ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ। ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ। ਯਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆਂ, ਧੀ ਮੰਨਦੇ ਆਂ, ਬੱਚੀ ਮੰਨਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਹੁਤ ਜ਼ਿਆਦਾ ਮੰਦਭਾਗੀ ਔਰ ਇੱਕ ਦੇ ਦਿਲ ਨੂੰ ਬਲੁੰਦਰਣ ਵਾਲੀ ਘਟਨਾ ਹੋਈ। ਬੱਚੇ ਬੱਚੀਆਂ ਧੀਆ ਭੈਣਾ ਸਾਡੀ ਪੰਜਾਬ ਦੀ ਇੱਕ ਸਾਈਕੀ ਆ ਅਰ ਸਿੱਖੀ ਚ ਵੀ ਆ ਇਹ ਅਸੀਂ ਹਰ ਇੱਕ ਭੈਣ ਨੂੰ ਭੈਣ ਮੰਨਦੇ ਆ ਧੀ ਮੰਨਦੇ ਆ ਬੱਚੀ ਮੰਨਦੇ ਆ ਇਹ ਜਲੰਧਰ ਦੇ ਵਿੱਚ ਜੋ ਵੀ ਬਹੁਤ ਮਾੜੀ ਘਟਨਾ ਹੋਈ ਜੋ ਇੱਕ ਦਰਿੰਦੇ ਬੰਦੇ ਨੇ ਦਰਿੰਦਗੀ ਕਰਕੇ ਬੱਚੀ ਨੂੰ ਖਤਮ ਕੀਤਾ ਇਹਦੀ ਜਿੰਨੀ ਨਖੇਦੀ ਕੀਤੀ ਜਾਵੇ ਉਹਨੇ ਘਾਟਾ ਔਰ ਇਹੋ ਜੇ ਦਰਿੰਦੇ ਨੂੰ ਫਾਂਸੀ ਦੀ سزا ਹੋਣੀ ਚਾਹੀਦੀ ਸਿੱਖੀ ਜਿਹੜੀ ਆ ਕਦੀ ਕਿਸੇ ਨੂੰ ਬਚਾਉਂਦੀ ਨਹੀਂ ਆ ਬਲਖਸ ਬਾਨੋ ਦੇ ਕਾਤਲ ਛੱਡੇ ਗਏ ਉਹਨਾਂ ਦਾ ਸਵਾਗਤ ਹੋਇਆ ਔਰ ਅਸੀਂ ਸਾਰੀ ਸਿੱਖ ਕੌਮ ਇਹ ਜਿਹੜਾ ਦਰਿੰਦਾ ਸਾਰੀ ਕੌਮ ਦੀ ਮੰਗ ਆ ਵੀ ਇਹਨੂੰ ਫਾਂਸੀ ਦੀ سزا ਵੇ ਤਾਂ ਕਿ ਅੱਗੇ ਤੋਂ ਇਹ ਜਿਹੜਾ ਜ਼ੁਲਮ ਆ ਤਸ਼ੱਦਦ ਦਾ ਨਾਂ ਵੀ ਇਹੋ ਜਿਹੇ ਬੰਦਿਆਂ ਨੂੰ ਸਖਤ ਸਜ਼ਾਵਾ ਹੋਣਗੀਆਂ ਤੇ ਇਹ ਰੁਕਣਗੇ ਨਹੀਂ ਤੇ ਆਪਾਂ ਸਭ ਜਾਣਦੇ ਆਂ ਵੀ ਸਮਾਜ ਦੇ ਵਿੱਚ ਇਹੋ ਜੀਆਂ ਘਟਨਾਵਾਂ ਹੁਣ ਬਹੁਤ ਜ਼ਿਆਦਾ ਵਾਪਰ ਲੱਗ ਪਈਆਂ ਤਾਂ ਇੱਕ ਤੇ ਅਸੀਂ ਸਰਕਾਰ ਦੇ ਕੋਲੋਂ ਅਦਾਲਤ ਦੇ ਕੋਲੋਂ ਕਹਿੰਨੇ ਵੀ ਇਹਨੂੰ ਫਾਸਟ ਟਰੈਕ ਤੇ ਲਿਆ ਕੇ ਛੇਤੀ ਤੋਂ ਛੇਤੀ ਫਾਂਸੀ ਦਿੱਤੀ ਜਾਵੇ ਤਾਂ ਕਿ ਸਮਾਜ ਨੂੰ ਸੁਨਿਆ ਜਾਵੇ ਮਿਸਾਲੀ ਸਜ਼ਾ ਮਿਸਾਲੀ ਸਜ਼ਾ ਵੀ ਦਰਿੰਦਗੀ ਜਿਹੜੀ ਆ ਉਹ ਪਰਵਾਹ ਨਹੀਂ ਆ ਉਹ ਕੋਈ ਵੀ ਕਰਨ ਵਾਲਾ ਵੇ ਉਹ ਕਿਸੇ ਨਾਲ ਵੀ ਕਰੇ ਦੂਜੀ ਗੱਲ ਮੈਨੂੰ ਪਰਿਵਾਰ ਨੇ ਦੱਸਿਆ ਅੰਦਰ ਉਹ ਤੁਹਾਨੂੰ ਵੀਡੀਓ ਜਾਰੀ ਵੀ ਕਰ ਦਾਂਗੇ ਭਈ ਉਦੋਂ ਜਦੋਂ ਪਤਾ ਲੱਗਾ ਪਰਿਵਾਰ ਨੇ ਤਰੰਤ ਹਾਲ ਕੀਤੀ ਆ ਬੱਚੀ ਦੀ ਔਰ ਪਰਿਵਾਰ ਨੂੰ ਪਤਾ ਸੀ ਵੀ ਉੱਥੇ ਮਿਲਣ ਗਈ ਉਹਦੀ ਸਹੇਢੀ ਉੱਥੇ ਤੇ ਪੁਲਿਸ ਵਾਲੇ ਵੀ ਚਾਰਕ ਮਲਾਜਮ ਆਏ ਆ ਉਹ ਅੰਦਰ ਗਏ ਕਹਿੰਦੇ ਵੀ ਉੱਥੇ ਨਹੀਂ ਹੈਗੀ ਬੱਚੀ ਅਸੀਂ ਤਲਾਸ਼ੀ ਕਰ ਲਈ ਆ ਚਾ ਵੀ ਕੇ ਆ ਗਏ ਆ ਉਹ ਜਿਹੜੇ ਸਬੰਧਤ ਅਧਿਕਾਰੀ ਦੋ ਦੇ ਵਿਸ਼ੇਸ਼ ਨਾਮ ਇੱਥੇ ਲਾਏ ਗਏ ਦੋ ਜਣਿਆਂ ਦਾ ਉਹ ਜਿਹੜੇ ਆ ਬਰਖਾਸਤ ਹੋਣੇ ਚਾਹੀਦੇ ਆ ਸ਼ਾਇਦ ਹੋ ਸਕਦਾ ਵੀ ਉਹ ਥੋੜੀ ਦੀ ਉਹਨੂੰ ਸ਼ਕਤੀ ਵਰਤ ਲੈਂਦੇ ਤੇ ਬੱਚੀ ਦੀ ਜਾਨ ਬਾਜ਼ਾਂ ਦੀ ਉਹ ਅੱਜ ਸਾਡੇ ਵਿੱਚ ਹੁੰਦੀ ਇਹ ਇਸ ਮਾਮਲੇ ਦੇ ਵਿੱਚ ਕੋਈ ਟਲਾਈ ਕਿਵੇਂ ਵਰਤ ਸਕਦੇ ਆ ਆਪਾਂ ਜਦੋਂ ਬੱਚੀ ਦਾ ਹੀ ਮਸਲਾ ਹੈ ਤੇ ਉਹ ਬਰਖਾਸਤ ਹੋਣੇ ਚਾਹੀਦੇ ਮੈਂ ਡੀਜੀਪੀ ਪੰਜਾਬ ਮੁੱਖ ਮੰਤਰੀ ਪੰਜਾਬ ਨੂੰ ਵੀ ਕਹਿਣਾ ਵੀ ਲਾਈਨ ਆਰਡਰ ਵੇਖਣਾ ਤੁਹਾਡਾ ਫਰਜ ਆ ਔਰ ਜਿਨ੍ਹਾਂ ਨੇ ਅਣਗਹਿਲੀ ਕੀਤੀ ਆ ਅਣਗਹਿਲੀ ਆਪਾਂ ਇਹਨੂੰ ਕਵਾਂਗੇ ਉਹ ਸਬੰਧਤ ਅਧਿਕਾਰੀ ਜਿਹੜੇ ਉਹ ਬਰਖਾਸਤ ਹੋਣੇ ਚਾਹੀਦੇ ਆ ਔਰ ਸਸਪੈਂਡ ਹੋਣੇ ਚਾਹੀਦੇ ਆ ਔਰ ਉਹਨਾਂ ਨੂੰ ਇੱਕ ਪਤਾ ਲੱਗੇ ਸਾਰਿਆਂ ਨੂੰ ਵੀ ਦੇਖ ਕੇ ਢਿੱਲ ਵਰਤਾਂਗੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਤੇ ਫਿਰ ਕਾਨੂੰਨ ਆਪਣਾ ਪਾਸਾ ਦਿਖਾਉਂਦਾ ਬਾਕੀ ਅਸੀਂ ਪਰਿਵਾਰ ਦੇ ਨਾਲ ਮੈਂ ਅੰਦਰ ਭੈਣ ਨੂੰ ਮਿਲ ਕੇ ਆਇਆ ਉਹ ਮੇਰੀ ਭੈਣ ਨਾ ਸਾਰੇ ਪਰਿਵਾਰ ਚ ਮੈਂ ਬਹਿ ਕੇ ਆਇਆ ਹਾਂ ਅਰਦਾਸ ਮੈਂ ਖੁਦ ਕਰਕੇ ਆਇਆ ਬੱਚੀ ਦੀ 24 ਘੰਟੇ ਅਕਾਲ ਤੱਕ ਸਾਹਬ ਇਸ ਪਰਿਵਾਰ ਦੇ ਨਾਲ ਖੜਾ ਕੋਈ ਵੀ ਲੜਾਈ ਲੜੂਗਾ ਪਰਿਵਾਰ ਇਨਸਾਫ ਦੀ ਤੇ ਅਸੀਂ ਨਾਲ ਆ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਕਿਉਂਕਿ ਸਾਡਾ ਫਰਜ ਆ ਇਹ ਉਹ ਤਖਤ ਵਾ ਜਿੱਥੇ ਮਜਲੂਮ ਜਦੋਂ ਫਰਿਆਦ ਲੈ ਕੇ ਆਉਂਦੇ ਰਹੇ ਆ ਤੇ ਗੁਰੂ ਕੇ ਸਿੱਖ ਜਿਹੜੇ ਆ ਜਾਨਵਾਰ ਕੇ ਵੀ ਇਨਸਾਫ ਦਵਾਉਂਦੇ ਰਹੇ ਅੱਜ ਵੀ ਇਨਸਾਫ ਦੀ ਲੜਾਈ ਦੇ ਵਿੱਚ ਅਸੀਂ ਇਸ ਪਰਿਵਾਰ ਦੇ ਨਾਲ ਖੜੇ ਬਾਕੀ ਜਿਹੜੀ ਗੱਲ ਆ ਧਰਮ ਵਾਲੀ ਕਹਿ ਰਹਾ ਆ ਇਸ ਗੱਲ ਨੂੰ ਇਥੋਂ ਦੇ ਨੇ ਪਰਿਵਾਰ ਦੇ ਨੇ ਇਹ ਤੁਹਾਡਾ ਨਾ ਸਪਸ਼ਟ ਕਰਨੇ ਕਿ ਉਹ ਇਹਨੂੰ ਚਲਾਉਣਾ ਬਿਲਕੁਲ ਜਿਹੜਾ ਵੀ ਇਹ ਬਿਰਤਾਂਤ ਚਲਾਇਆ ਜਾਂਦਾ ਹੈ ਘਟੀਆ ਬਿਰਤਾਂਤ ਹੈ ਉਹ ਬੰਦਾ ਕੌਣ ਹੀ ਉਹਦੀ ਕੀ ਸੋਚ ਹੀ ਇਹ ਪਰਿਵਾਰ ਦੇ ਨੇ ਤੁਹਾਨੂੰ ਦੱਸ ਦੇ ਚਲਾਉਣਾ ਆਪਾਂ ਜੀ ਜੀ ਹਾਂਜੀ ਸਰ ਜੀ ਉਹਨਾਂ ਨੂੰ ਅਮਰ ਜੀ